ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਜੈ ਮਸੀਹ ਕੀ। ਤੇ ਅੱਜ ਹੈਗਾ ਸੰਡੇ ਦਾ ਦਿਨ, ਆਪਾਂ ਚੱਲੇ ਆ ਚਰਚ। ਤੇ ਬੈਂਜਾਮਿਨ ਨਹਾ ਕੇ ਹੋ ਗਿਆ ਰੈਡੀ, ਤੇ ਹੁਣ ਆਪਾਂ ਵੀ ਨਹਾ ਕੇ ਹੋਈਏ ਰੈਡੀ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਹਾਂਜੀ, ਆਪਾਂ ਵੀ ਨਹਾ ਲਿਆ ਵਾ ਤੇ ਮੈਂ ਵੀ ਹੋਣ ਲੱਗੀ ਚਰਚ ਲਈ ਰੈਡੀ, ਤੇ ਤੁਹਾਨੂੰ ਮਿਲਦੇ ਆ ਰੈਡੀ ਹੋ ਕੇ। ਅਸੀਂ ਹੋ ਗਏ ਆ ਰੈਡੀ, ਇਧਰ ਬੈਂਜਾਮਿਨ ਵੀ, ਤੇ ਹੁਣ ਆਪਾਂ ਚੱਲੇ ਆ ਚਰਚ।
ਮੰਮਾ ਜੀ।
ਹਾਂਜੀ।
ਮੇਰੀ ਥਾਰ ਵੀ ਦਿਖਾ ਦਿਓ।
ਥਾਰ ਰੋਜ਼ ਦੇਖੀ ਆ।
ਮੰਮਾ ਜੀ।
ਤੇ ਦੇਖੋ ਇਹਦੀ ਥਾਰ, ਇਹ ਵੀ ਚਰਚ ਚੱਲੀ ਆ। ਤੇ ਨਾਲ ਦੇ ਨਾਲ ਸਾਡਾ ਸਮਾਨ, ਕਿਉਂਕਿ ਅਸੀਂ ਚਰਚ ਤੋਂ ਹੀ ਉਧਰੋਂ ਉਧਰ ਆਪਾਂ ਚੱਲ ਜਾਣਾ ਘਰ। ਤੇ ਚਲੋ ਹੁਣ ਮਿਲਦੇ ਆਪਾਂ। ਸਮਾਨ ਅਸੀਂ ਗੱਡੀ 'ਚ ਰੱਖਦੇ ਪਏ, ਮੇਰੇ ਕੋਲ ਵੀ ਫੜਿਆ ਹੋਇਆ, ਇੱਧਰ ਬੈਂਜਮਿਨ ਦੇ ਪਾਪਾ ਕੋਲ ਵੀ ਆ। ਬੈਂਜਮਿਨ ਗੇਟ ਖੋਲਦਾ ਪਿਆ ਵਾ। ਕਿੱਧਰ ਰੱਖ ਹੋ ਜਾਊਗਾ ਸਮਾਨ? ਥੋੜਾ ਡਿੱਗੀ 'ਚ ਰੱਖ ਦੋ।
ਜਿਹੜਾ ਨਵਾਂ ਜਿਹਾ ਸਮਾਨ।
ਤੇ ਫਾਈਨਲੀ ਆਪਾਂ ਪਹੁੰਚ ਗਏ ਆ ਖਾਂਬਰਾ ਚਰਚ। ਚਰਚ ਆ ਪਾਰਕਿੰਗ ਆ। ਧੁੱਪ ਬੜੀ ਆ ਅੱਜ, ਗਰਮੀ ਵੀ ਹੋਈ ਪਈ ਆ। ਤੇ ਗੱਡੀ ਅਸੀਂ ਲਾਈ ਆ ਛਾਵੇਂ ਆਪਣੇ ਵਾਲੀ ਦਰਖਤ ਦੇ ਥੱਲੇ। ਤੇ ਆ ਚਰਚ, ਵੈਰੀ ਬਲੈਸਡ ਪਲੇਸ। ਤੇ ਜਿਹੜੇ ਵੀ ਮੇਰੇ ਵਲੌਗ ਦੇਖਦੇ ਆ, ਚਰਚ ਜਾਂਦੇ ਆ, ਤੇ ਜ਼ਰੂਰ ਆ- ਆਇਆ ਕਰੋ, ਜਲਦੀ ਆ ਜਾਇਆ ਕਰੋ, ਅਸੀਂ ਲੇਟ ਹੋ ਗਏ ਆ। ਤੇ ਚਲੋ ਆਜੋ ਚਲੀਏ। ਆ ਸਾਰੀ ਪਾਰਕਿੰਗ ਆ ਵੱਡੀ। ਵਲੰਟੀਅਰ ਆ ਪਾਰਕਿੰਗ ਚ ਖੜੇ।
ਨਾ ਬਣਾ।
और जब इस बार प्रेगनेंसी हुई तो परमेश्वर ने आपको संभाल के रखा। क्या हुआ उसके बाद फिर आपके जीवन में?
जब मैं प्रेगनेंसी हुई तो प्रेगनेंसी के बाद परमेश्वर ने मुझे नौ महीने संभाल कर रखा और हेल्दी बेबी बॉय के साथ ब्लेस किया। हालेलुया।
ऊंची आवाज में हालेलुया।
ਮੈਂ ਦਿਲ ਵਾਲਾ ਬੂਹਾ ਖੋਲਿਆ, ਉਹਨੇ ਖੋਲ ਦੇ ਖਜ਼ਾਨੇ ਆਪਣੇ। ਮੈਂ ਦਿਲ ਵਾਲਾ ਬੂਹਾ ਖੋਲਿਆ, ਉਹਨੇ ਖੋਲ ਦੇ ਖਜ਼ਾਨੇ।
ਤੇ ਉੱਥੇ ਆ ਗਏ ਮੇਰੇ ਚਾਚਾ ਜੀ ਦੀਆਂ ਬੇਟੀਆਂ ਤੇ ਉਹਨਾਂ ਦਾ ਦੋਤਾ ਵਾ, ਤੇ ਅਸੀਂ ਇਕੱਠੇ ਬੈਠ ਕੇ ਭੈਣਾਂ ਭੈਣਾਂ ਨੇ ਮੀਟਿੰਗ ਅਟੈਂਡ ਕੀਤੀ ਤੇ ਬੈਂਜਾਮਿਨ ਤੇ ਕਾਕਾ ਦੋਨੇ ਖੇਡਦੇ ਰਹੇ ਉੱਥੇ। ਤੇ ਹੁਣ ਅਸੀਂ ਵਾਪਸੀ ਘਰ ਨੂੰ ਚਾਲੇ ਪਾ ਲਏ। ਤੇ ਆ ਦੇਖੋ, ਅਸੀਂ ਜਾ ਰਹੇ ਆ ਤੇ ਕਈ ਲੋਕ ਆ ਰਹੇ ਆ। ਤੇ ਇੱਧਰ ਸੰਡੇ ਸਕੂਲ ਬੱਚਿਆਂ ਦਾ ਲੱਗਦਾ ਵਾ। ਅੰਦਰ ਲੋਕੀ ਜੋ ਕਾਰਡ ਵਗੈਰਾ ਬਣੇ ਹੁੰਦੇ ਲੋਕਾਂ ਦੇ, ਉਹ ਦੇਖਦੇ, ਆਪਣੇ ਆਇਲ ਲੈਂਦੇ ਆ ਇੱਥੋਂ, ਅਨੋਇੰਟਿੰਗ ਆਇਲ ਮਿਲਦਾ ਵਾ। ਤੇ ਹੋਰ ਵੀ ਜਿਹੜੇ ਕੰਮ ਹੁੰਦੇ ਆ, ਇੱਧਰ ਹੀ ਹੁੰਦੇ ਆ ਰਿਸੈਪਸ਼ਨ ਤੇ। ਤੇ ਮੈਂ ਤੇ ਬੈਂਜਾਮਿਨ ਪਾਰਕਿੰਗ 'ਚ ਗੱਡੀ ਵੱਲ ਨੂੰ ਜਾ ਰਹੇ ਆ। ਜਦੋਂ ਅਸੀਂ ਆਏ ਸੀ, ਪਾਰਕਿੰਗ ਕਾਫੀ ਖਾਲੀ ਸੀ। ਹੁਣ ਇਹ ਵਾਲੀ ਪਾਰਕਿੰਗ ਤਾਂ ਖਾਲੀ, ਜਿਹੜੀ ਇਸ ਤੋਂ ਪਿੱਛੇ ਸੀ ਪੂਰੀ ਫੁੱਲ ਹੋਈ ਪਈ ਸੀ। ਤੇ ਜਦੋਂ ਕ੍ਰਿਸਮਸ ਤੇ ਈਸਟਰ ਦੀਆਂ ਮੀਟਿੰਗ ਹੁੰਦੀਆਂ ਵਾ, ਉਸ ਟਾਈਮ ਇਹ ਪੂਰੀ ਪਾਰਕਿੰਗ 'ਚ ਜਗ੍ਹਾ ਨਹੀਂ ਹੁੰਦੀ ਗੱਡੀ ਲਗਾਉਣ ਦੀ, ਇੰਨਾ ਜ਼ਿਆਦਾ ਰਸ਼ ਹੁੰਦਾ। ਰਸ਼ ਤਾਂ ਅੱਜ ਵੀ ਬਹੁਤ ਸੀ। ਤੇ ਹੁਣ ਅਸੀਂ ਪਹੁੰਚ ਗਏ ਆ ਘਰ ਤੇ thank you.